ਭਰਾਵੋ, ਸ਼ੌਂਕ ਦਾ ਕੋਈ ਮੁੱਲ ਨਹੀਂ। ਦੇਖੋ ਬਾਈਆਂ ਨੇ ਕਿਵੇਂ ਢਕਿਆ ਹੈਗਾ, ਦੇਖੋ ਕਿੰਨਾ ਸ਼ੌਂਕ ਨਾਲ ਰੱਖਿਆ ਹੋਇਆ ਬਾਈ ਵਰਗਿਆਂ ਨੇ, ਪੂਰਾ ਸ਼ੌਂਕ ਨਾਲ ਰੱਖਿਆ ਬਾਈ। ਆਹ ਦੇਖੋ ਕਿਵੇਂ ਢਕਿਆ, ਦੇਖੋ ਕਿਵੇਂ ਆ। ਹੈਂ? ਹਾਂ, ਦੇਖੋ ਇੰਨਾ ਸਾਫ਼ ਟਰੈਕਟਰ ਆ ਵੀਰੋ, ਤੁਹਾਡੀ ਰੂਹ ਖੁਸ਼ ਹੋਈ ਜਾਊ। ਕਿਵੇਂ ਦੇਖੀ ਚੱਲੋਗੇ ਵੀਡੀਓ ਨੂੰ, ਤੁਹਾਡਾ ਜੀ ਕਰੀ ਜਾਊ ਵੀ ਹੋਰ ਦੇਖੀ ਚੱਲੀਏ। ਇਹਦੇ ਗੁਣ ਗਿਣਾਉਣੇ ਆ ਤੁਹਾਨੂੰ, ਗੁਣ ਇਹਦੇ। ਕਿਉਂ ਇੰਨਾ ਕੁ ਸਾਂਭਿਆ ਬਾਈ ਵਰਗਿਆਂ ਨੇ। ਆਹ ਡਿੱਕ ਨੂੰ ਵੀ 15,000 ਰੁਪਏ ਬਾਈ ਵਰਗਿਆਂ ਨੂੰ ਦੇਤਾ ਵੀ ਚੱਲ ਬਾਈ ਯਾਰ ਕਿੱਧਰੋਂ ਤਾਰਾਂ ਪੱਟੋਗੇ। ਆਹ ਦੇਖੋ ਕਿੰਨਾ ਸਾਫ਼ ਟਰੈਕਟਰ ਆ, ਦੇਖਿਓ ਜਰ ਜੁਰ ਦਾ ਕੋਈ ਨਾਮੋ ਨਕੀਨ ਹੀ ਹੈ ਨਹੀਂਗਾ। ਪੂਰਾ ਫੁੱਲ ਸਾਫ ਲਮੂ। ਆਹ ਦੇਖੋ ਇੱਕ ਨੰਬਰ ਟਰੈਕਟਰ ਆ 5620। ਕਾਫੀ ਭਰਾਵਾਂ ਦੀ ਪੂਰਨ ਜੋਰ ਮੰਗ ਸੀ ਇਹ, ਹਨਾ ਲਮੂ? ਪੂਰਨ ਜੋਰ।
ਪੂਰਨ। ਆ ਜਾਓ ਭਾਈ, ਲੈ ਜਾਓ।
ਆਹ ਦੇਖੋ ਸਿੱਧਾ ਕਿ ਤੁਹਾਨੂੰ ਕਿੱਥੋਂ ਪਾਰਦਰਸ਼ੀ ਤਰੀਕੇ ਨਾਲ ਕਿੱਥੋਂ ਟਰੈਕਟਰ ਲੈਣੇ ਆ, ਕਿੱਥੋਂ ਕਿੰਨੇ ਘੰਟੇ ਚੱਲੇ ਲੰਮੂ ਦੱਸੀ। ਕੋਈ ਐ ਨਹੀਂ ਭਰਾਵੋ ਮੀਟਰ ਬੈਕ ਹੋ ਜੂ ਜਾਂ ਹੋਰ ਬੜੈਂ ਟਰੈਕਟਰ 1000 1006 ਘੰਟੇ ਚੱਲਿਆ ਹੋਇਆ ਟਰੈਕਟਰ ਆ ਵੀਰੋ ਇਹ 5620 4 ਵੀਲ ਡਰਾਈਵ।
6 ਘੰਟੇ ਚੱਲਿਆ ਜੀ। 6 ਘੰਟੇ ਚੱਲਿਆ।
ਸੁਖਵਿੰਦਰ ਸਿੰਘ, ਸੁਖਵਿੰਦਰ ਸਿੰਘ ਦੇ ਅੰਕਲ ਜੀ ਤੁਹਾਡੇ ਆ ਨਾ? ਅੰਕਲ ਜੀ ਦੇ ਨਾਂ ਦਾ ਟਰੈਕਟਰ ਆ, ਇੰਨਾ ਸਾਫ਼ ਟਰੈਕਟਰ ਆ ਵੀਰੋ, ਐ ਮੰਨ ਲਓ ਇਹੋ ਜਿਹੇ ਟਰੈਕਟਰ ਬਹੁਤ ਘੱਟ ਮਿਲਦੇ ਆ। ਅੱਜ ਬਾਈ ਤੁਸੀਂ ਚਲਾਉਂਦੇ ਰਹੇ ਇਹਨੂੰ? ਚਿੱਕੜ ਚਿੱਕੜ ਹੁਣ ਤੁਸੀਂ ਵਾੜੇ ਕਿ ਵਾੜੇ ਨਹੀਂ ਇਹ? ਵਾੜੇ ਨਹੀਂ। ਬਾਈ ਕਹਿੰਦਾ ਕਦੋਂ ਮੀਂਹ ਪੈਂਦਾ ਜੀ ਮੈਂ ਤਾਂ ਬਾਹਰ ਹੀ ਨਹੀਂ ਕੱਢਦਾ ਸੀਗਾ। ਹਾਂ, ਤੇ ਬਹੁਤ ਸਫਾਈ ਨਾਲ ਅੰਕਲ ਵਰਗੇ ਬ੍ਰਦਰ ਨੇ ਤਿੰਨੀ ਘਰਾਂਗਣੇ ਪਿੰਡ ਖੜੇ ਆ। ਕਿੱਥੋਂ ਕਿੱਥੋਂ ਵੀਡੀਓ ਦੇਖ ਰਹੇ ਹੋ ਵੀਰੋ, ਇਹ ਏਰੀਏ ਚੋਂ ਦੱਸਿਓ ਕਮੈਂਟ ਕਰਕੇ। ਘਰਾਂਗਣਾ ਪਿੰਡ ਆ, ਡਿਸਟ੍ਰਿਕਟ ਮਾਨਸਾ ਦਾ। ਇੰਨਾ ਕੁ ਸਾਂਭ ਕੇ ਇੰਨਾ ਮਨ ਸਾਡਾ ਖੁਸ਼ ਹੋ ਗਿਆ ਟਰੈਕਟਰ ਦੇਖ ਕੇ। ਤੇ ਇੱਕ ਕੱਦੂ ਜੀ ਦਾ ਜਮਾ ਵਾੜੇ ਨਹੀਂ ਬਈ? ਅੱਛਾ, ਤੇ ਰੀਜਨਲ ਨਹੀਂ ਚੱਲਿਆ ਸਾਰਾ? ਅੱਛਾ, ਇਹਦਾ ਬਾਈ ਦਾ ਦੇਣ ਨੂੰ ਜੀ ਨਹੀਂ ਕਰਦਾ, ਚੱਲ ਇਹਨਾਂ ਬੇਟਾ ਬਾਹਰ ਸੀ, ਉਹ ਕਹਿੰਦਾ ਨਵਾਂ ਲੈ ਕੇ ਆਉਣਾ ਗਾ। ਪੂਰਾ ਪੁੱਤਾਂ ਵਾਂਗੂ ਸਾਂਭ ਕੇ ਰੱਖਿਆ ਹੋਇਆ ਟਰੈਕਟਰ ਆ ਸਾਰਾ। ਕਿਤੇ ਕੁਛ ਖੁੱਲੇ ਖੱਲੇ ਕੁਛ ਨਹੀਂ? ਅੱਛਾ, ਅੰਕਲ ਵਰਗੇ ਮੋਹਤਬਰ ਬੰਦੇ ਆ ਪਿੰਡ ਦੇ ਸਰਪੰਚ। ਅੰਕਲ ਤੁਸੀਂ ਰਹੇ ਹੋ? ਅੰਕਲ ਸਰਪੰਚ ਰਹੇ ਨੇ। ਅੱਛਾ, 20 ਸਾਲ ਰਹੇ ਹੋ। ਹਾਂ, ਇਹ ਬਹੁਤ ਵਧੀਆ ਜੁਆਇੰਟ ਫੈਮਿਲੀ ਹੈ। ਅੰਕਲ ਵਰਗੇ ਸਗੇ ਬ੍ਰਦਰ ਨੇ ਤਿੰਨੇ ਖੜੇ ਨੇ। ਤੇ ਆਹ ਦੇਖੋ ਨਗਦ ਕੈਸ਼, ਕੋਈ ਲੋਨ ਨਹੀਂ, ਕੁਛ ਨਹੀਂ, ਜਮਾ ਨਗਦਾਂ ਦਾ ਲਿਆ ਜੀ। ਅੱਛਾ, ਆਹ ਵੀ ਨਗਦਾਂ ਦੀ ਲਿਆ ਨਾ, ਉਧਰ ਮਾਰੀ ਕੈਮਰਾ, ਉਧਰ ਵੀ ਜਮਾ ਨਗਦਾਂ ਦੀ ਲਿਆ ਗਿਆ। ਤੇ ਇੱਕ ਥੋੜੇ ਬੰਦੇ ਹੁੰਦੇ ਆ ਕਿਹੜੇ ਨਗਦਾਂ ਦੇ ਲੈਂਦੇ ਆ। ਤੇ ਇਹ ਇੱਧਰ ਮੋੜ ਲਾ ਬਸ। ਆਹ ਟਰੈਕਟਰ ਲਿਆ ਤੇ ਇਹ ਟਰੈਕਟਰ ਵੀ ਨਗਦਾਂ ਦਾ ਲਿਆ ਹੋਇਆ ਅੰਕਲ ਵਰਗੇ 5620 4 ਵੀਲ ਚ। ਇਹ ਟਰੈਕਟਰ ਆਪਾਂ ਵੜੈਚ ਟਰੈਕਟਰ ਦੇ ਸ਼ੋਰੂਮ ਤੇ ਇਹ ਅੱਜ ਹੀ ਲੱਗ ਜੂ, ਕਿਉਂ ਇਹਦਾ ਕਿਹੜਾ ਕੁਛ ਕਰਾਉਣਾਗਾ ਵੀਰੋ, ਕੱਲਾ ਬੈਂਪਰ ਹੀ ਇਹਦਾ ਰੰਗ ਕਰਾਉਣਾਗਾ, ਕਿਉਂ ਬੈਂਪਰ ਥੋੜਾ ਖਰਾਬ ਹੋਇਆ ਪਿਆ। ਅੱਜ ਹੀ ਵੜੈਚ ਟਰੈਕਟਰ ਦੇ ਸ਼ੋਰੂਮ ਤੇ ਲੱਗ ਜੂਗਾ। ਅੰਕਲ ਦੇ ਦਈਏ ਤਸੱਲੀ ਨਾਲ ਕਿਸੇ ਨੂੰ ਕੋਈ? ਹੈਂ? ਗਾਰੰਟੀ ਹੈ ਤੁਹਾਡੀ ਨਾ? ਹੈਂ? ਅੰਕਲ ਉਹ ਦੇਖ ਰਹੇ ਆ ਨਹੀਂ, ਉਹਨਾਂ ਨੂੰ ਨਹੀਂ ਪਤਾ ਨਾ ਹੈ। ਹਾਂ, ਠੀਕ ਹੈ ਬਾਬ।
ਅਗਲਾ ਹੀ ਮਨ ਖੁਸ਼ ਹੋਵੇ ਜੀ ਦਿਓਗੇ।
ਬਿਲਕੁਲ, ਹਨਾ, ਹਾਂ। ਆਹ ਡਿੱਗੀ ਆ ਭਰਾਈ ਆਪਣੇ ਜ਼ਿਮੀਂਦਾਰ ਬੰਦੀ ਹੈ ਹਨਾ। ਤੇ ਉਹ ਬਾਈ ਵਰਗੇ ਡਿੱਕ ਦਾ ਵੀ ਚੱਲ ਸੌਦਾ ਬਾਹਰ ਹੋਇਆ ਸੀ ਕਹਿੰਦੇ, ਉਸ ਤੋਂ ਬਾਅਦ ਉਹ ਵੀ ਐਸਟੀਮੇਟ ਵਿੱਚ ਹੀ ਕਰ ਲਈ, ਡਿੱਕ ਵੀ ਤੁਹਾਨੂੰ ਵਿੱਚ ਹੀ ਦੇਵਾਂਗੇ, ਸਾਰਾ ਨਾਲ ਹੀ ਸਮਾਨ ਹੈਗਾਗਾ। ਤੇ ਬਾਈ ਵਰਗੇ ਨੂੰ ਨਵੇਂ ਟਰੈਕਟਰ ਦੀਆਂ ਵਧਾਈਆਂ ਦਿਓ, ਸਾਨੂੰ ਪੁਰਾਣੇ ਦੇ ਦੀਆਂ। ਕਰ ਲਓ ਜੀ ਕੰਮ ਤੁਸੀਂ ਆਪਦਾ। ਆਹ ਤੁਹਾਨੂੰ ਦਿਖਾਉਣੇ ਆ, ਦੇਖੋ ਕਿੰਨਾ ਨਵਾਂ ਟਰੈਕਟਰ ਆ, 1000 ਤੇ ਕੁਛ ਘੰਟੇ ਚੱਲਿਆ ਹੋਇਆ ਇਹ।
6 ਘੰਟੇ ਕਿੰਨੇ?
1006, 1006 ਘੰਟੇ ਚੱਲਿਆ, ਜਮਾ ਨਵਾਂ ਟਰੈਕਟਰ ਆ।
6 6 ਪਤਾ ਨਹੀਂ ਪਤਾ।
ਦੇਖੀ ਮਾਰੀ ਬੰਦਰ ਇਧਰ ਕੈਮਰਾ, ਟਾਇਰ ਟੂਰ ਸਾਰੇ ਆਹ ਦੇਖੋ, ਸ਼ੌਂਕ ਨਾਲ ਟਾਇਰ ਪਾਏ ਹੋਏ ਆ, ਗੁੱਡੀਅਰ ਦੇ ਰੇਡੀਅਲ ਪਾਏ ਹੋਏ ਆ, ਸ਼ੌਂਕ ਨਾਲ ਟਾਇਰ।
ਕੰਨੀਆਂ ਵੀ ਨਹੀਂ ਕੱਸੀਆਂ, ਮਾੜੇ ਮੋਟੇ ਫਲੇ ਪਈਆਂ ਨੇ।
ਹੈ।
ਨੁੱਕਰਾਂ ਵੀ ਨਹੀਂ ਮੈਂ ਕਰਿਆ ਪੈਣਾ
ਨੁਕਰਾਂ ਨਕਰਾਂ ਵੀ ਨਹੀਂ ਕਸੀਆਂ ਨਾ ਜੀ।
ਪਏ ਉਵੇਂ ਹੀ ਪਏ।
ਨਹੀਂ, ਇਹ ਵੱਡੇ ਹੀ ਜਾਂਦੇ ਟਾਇਰ ਜੇ ਕੋਈ ਵਿੱਚ ਬੁੱਚ ਡਾ ਕੇ ਹਨਾ। ਹੈ ਬਾਹਲੀ ਸਮਾਈ ਚ ਚੱਲਿਆ ਹੋਇਆ ਟਰੈਕਟਰ ਆਹ ਦੇਖੋ, ਕਹਿੰਦਾ ਇਹ ਮੇਰੇ ਸ਼ੋਰੂਮ ਚ ਲੱਗ ਗਿਆ ਤਾਂ ਐਂ ਲੱਗੂ ਕਿਵੇਂ ਨਵਾਂ ਹੀ ਆ। ਮਤਲਬ ਦੱਸ ਨਹੀਂ ਸਕਦੇ ਅੰਕਲ ਜੀ ਹਨਾ, 2 ਮਿੰਟਾਂ ਦੇ ਲੱਗੇ ਉਹ ਤਾਂ ਨਹੀਂ ਪਤਾ ਲੱਗਣਾ ਨਾ। ਹਾਂ,
ਆਹ ਨਾ ਜੀ, ਉਹਦਾ ਬੈਂਪਰ ਹੋ ਗਿਆ।
ਆ ਤੂੰ ਸੁਰਖੀ ਪਾਊਡਰ ਲਾਏਂਗਾ ਕਿ ਜਿਹੜਾ ਉਹਦੇ ਨਾਲ ਤਾਂ ਵੀ ਉਹ ਕੋਨੇ ਵੜ
ਸੁਰਖੀ ਪਾਊਡਰ ਦਾ ਅੰਕਲ ਕੀ ਲਾਉਣਾ, ਉਹ ਤਾਂ ਧੋਣੀ ਆ ਹੁਣ, ਅਸੀਂ ਇਹਨਾਂ ਸਾਂਭ ਕੇ ਚਲਾਇਆ ਹੋਇਆ ਨਾ।
ਇਹ ਤਾਂ ਨਵਾਂ ਹੀ ਆਈ, ਇਹਨੂੰ ਤਾਂ ਲੋੜ ਹੀ ਨਹੀਂ।
ਹਾਂ, ਕਿਉਂ ਆਹ ਦੇਖੋ, ਤੁਹਾਨੂੰ ਇੰਨਾ ਪਾਰਦਰਸ਼ੀ ਤਰੀਕੇ ਨਾਲ ਦਿਖਾਉਣੇ, ਕਿੱਥੋਂ ਵੀ ਟਰੈਕਟਰ ਖਰੀਦਦੇ ਆ। ਕੱਲ ਫਿਰੋਜ਼ਪੁਰੋਂ ਖਰੀਦਿਆ ਵੀਰੋ, ਉਹ ਵੀ ਤੁਹਾਨੂੰ ਦਿਖਾਇਆ, ਉਹ ਵੀ 4x4 ਐਡਾ ਟਰੈਕਟਰ ਹੀ ਆ, ਰਾਈਆਂ ਵਾਲੇ ਪਿੰਡ ਤੋਂ ਸਮਾਈ ਨਾਲ ਚਲਾਇਆ ਹੋਇਆਗਾ। ਆਹ ਦੇਖੋ ਵਿੱਚੋਂ ਦੇਖੋ ਜਮਾ, ਆਹ ਪਰਚੀਆਂ ਪੁਰਚੀਆਂ ਇਹ ਵੀ ਹਜੇ ਉਵੇਂ ਹੀ ਪੱਟੀਆਂ, ਮਾੜੀ ਮੋਟੀਆਂ ਪੱਟੀਆਂ ਗਈਆਂ, ਨਾਲ ਦੀਆਂ ਹੀ ਪਈਆਂ।
ਉਹ ਤਾਂ ਮਾੜਾ ਮੋਟਾ
ਦੇਖੋ ਕਿੰਨਾ ਸਾਫ਼ ਆ। ਕੋਈ ਅੰਕਲ ਮੱਲਾ ਕੋਈ ਨਟ ਤਾਂ ਕੋਈ ਖੋਲੇ ਨਹੀਂ ਹਨਾ?
ਸਟਿੱਕਰ ਨਾਲ ਹੀ ਸਾਰੇ ਨਾਲ ਕਾਪੀ ਲੱਗੀ
ਹੈ ਚਾਬੀ ਵੀ ਨਹੀਂ ਲੱਗੀ ਕਿਤੇ। ਕੋਈ ਸਮਾਈ ਚ ਵੀਰਾ ਕਹਿੰਦੇ ਇੰਨਾ ਕਿ ਜ਼ਿਆਦਾ ਚਲਾਇਆ ਵੀਰੋ। ਜੇ ਇਹ 56 20 56 20 4 ਵੀਲ ਡਰਾਈਵ ਚ ਆ ਇਹ।
ਹੁੱਕਾ ਆ ਗਈ ਵੀ ਹੁੱਕਾ ਹੁੱਕਾ
ਇਹ ਪਲੇਟਾਂ ਕਿੱਥੇ ਨੇ ਜੀ?
ਉਹ ਹੁੱਕ ਉਹਦੀ ਹੈ, ਹੁੱਕ ਉਹਦੇ
ਅੱਛਾ, ਹੁੱਕਾ ਹੁੱਕ ਹੋ ਪਈ ਆ। ਹਾਂ, ਬਹੁਤ ਸਾਫ਼ ਹੁੱਕਾ। ਤੇ ਇੱਧਰ ਆ ਦੇਖੋ, ਹਾਂ ਕਾਸੇ ਵੀ ਨਹੀਂ ਪਈ ਹੁੱਕ ਤਾਂ। 2020 ਮਾਡਲ ਆ, 8ਵੇਂ ਮਹੀਨੇ ਦਾ, 8ਵੇਂ ਮਹੀਨੇ ਦਾਗਾ, 2020 PV 31 W 0245, 0245 ਦਾ ਨੰਬਰ ਆ। ਦੇਖੋ ਮਰਿਆੜ ਦੇਖੋ ਕਿਵੇਂ ਚਿੱਟੇ ਚਿੱਟੇ ਦੁੱਧ ਵਰਗੇ ਪਏ ਆ। ਹੈਂ ਦੇਖੋ ਅਗਲਾ ਕਹਿੰਦਾ ਐ ਅੰਕਲ ਵਿੱਚ ਤਾਂ ਬੰਦੇ ਐ ਆਖਣਗੇ
ਨਹੀਂ
ਪਲੇਟਾਂ ਵੀ ਨਹੀਂ
ਚੱਲ ਜੇ ਮੇਰੇ ਕੋਲ ਘਰੇ ਹੁੰਦਾ, ਅਗਲਾ ਕਹਿੰਦਾ ਰੰਗ ਕਰਿਆ ਹਨਾ।
ਹੁੰਦੇ, ਨਹੀਂ ਹੁੰਦੇ ਹਜੇ ਹਜੇ।
ਚੱਲ ਹੁਣ ਤਾਂ ਅਗਲਾ ਖੂਹੇ ਸਿੱਧਾ ਬੱਕਰੋ ਦਿਖਾ ਰਹੇ ਆ।
ਬਿਲਕੁਲ ਬਿਲਕੁਲ।
ਪਲੇਟਾਂ ਨੇ ਪੱਤੀਆਂ ਹੀ ਪਈਆਂ, ਲੱਗੀਆਂ ਨਹੀਂ ਹਜੇ।
ਨਹੀਂ, ਇਹਦੇ ਵਿੱਚ ਅੰਕਲ ਜਰ ਵੜ ਜਾਂਦੀ ਹੈ ਉਹ ਨਾ ਆਮ ਕਰਕੇ ਨਾ।
ਇਹ ਜੋੜੇ ਵਾਲਾ ਤਾਂ ਇਹ ਤੱਕ ਚੜਾਈ ਨਹੀਂ ਮੈਂ ਤੇ।
ਅੱਛਾ ਅੱਛਾ
ਹਾਂ, ਬੰਦਾ ਇੱਕ ਕੱਲੀ ਚਲਾਉਂਦਾ, ਹੋਰ ਤੀਜਾ ਬੰਦਾ ਨਹੀਂ ਚੜਿਆ ਤੇ
ਅੱਛਾ, ਉਹਨੂੰ ਕਹਿੰਦੇ ਨੇ ਪਾਸੇ ਹਟ।
ਪੈਰਦਾਨ ਵੀ ਨਹੀਂ।
ਮਗਰਾਟਾਂ ਤੇ ਚੜਾਈ
ਨਹੀਂ ਜੇ ਇੱਧਰ ਮਾਰੀ ਕੈਮਰਾ ਜੀ, ਖੁੱਬ ਕੱਬ ਜਾਂਦਾ ਸੀਗਾ।
ਉਹ ਵੀ ਨਹੀਂ। ਇਹ ਜੋੜਿਆ
ਸਾਡੇ ਮੇਰੀ ਗੱਲ ਸੁਣੋ, ਜਿਹੜਿਆ ਗੱਲ
ਨਹੀਂ ਨਹੀਂ, ਜੋ ਹੋਰ ਗਵਾਂਢੀਆਂ ਦਾ ਕੰਮ।
ਨਾ
ਸੁਣੋ ਵੀ ਸਾਡਾ ਸੀਰੀ ਭਾਈ ਰਹਿ ਗਈ, ਉਹਨਾਂ ਦੀ ਪਾਵਰ ਨਹੀਂ ਸੀ ਵੀ ਟਰੈਕਟਰ ਤੇ ਬਹਿ ਜਾਣਗੇ, ਮਗਰ ਬਹਿ ਨੇ।
ਮੈਂ ਕੱਲੀ ਚਲਾਉਂਦਾ, ਮੈਂ ਕੱਲੀ ਬਹਿ, ਹੋਰ ਕੋਈ ਚੀਜ਼ਾਂ ਦਾ
ਅੱਛਾ
ਮੇਰੇ ਕੋਲ 36 30 ਹੈਗਾ, 9
ਜਵਾ।
ਠੀਕ ਆ।
ਆ ਦਿਖਾ ਕੜਾ ਕੁੜਾ ਕਦੇ ਵੱਜਿਆ ਦਿਖਾ ਤੂੰ,
ਮਾਡਲ, ਤੁਸੀਂ ਜਾ ਕੇ ਦੇਖ ਲਓ।
ਅੱਛਾ ਵੀ ਤੁਸੀਂ ਆਪ ਵੀ ਇਕੱਲੇ ਹੀ ਬੰਦੇ ਸੀ ਬਸ।
ਕੱਪੜਾ ਮਾਰ ਲਈ।
5.25 ਲੱਖ ਰੁਪਏ ਜੋੜ ਲਾ ਕੇ ਬਾਕੀ
ਤੂੰ ਜਾ ਕੇ ਦੇਖ ਲਿਓ ਵੀ।
ਕਿਹੜਾ ਜੀ ਤੁਹਾਡੇ ਕੋਲੇ?
9 ਮਾਡਲ ਹੈ 36 30।
ਅੱਛਾ, ਸਵਾ ਵੀ ਉਹ ਮਾਰਕੀਟ ਚ 2.5 ਲੱਖ ਦਾ ਮਿਲ ਜਾਂਦਾ, ਉਹ ਵੀ ਦੁੱਗਣਾ ਰੇਟ ਮਿਲਦਾ ਹਨਾ। ਉਹ ਵੀ ਆਈ ਸਾਹਮਣੇ ਜੀ।
ਇਹਦੀ ਸਮਾਈ ਮੈਂ ਕਹਿੰਦਾ ਤੂੰ ਵੀ ਚੰਗੀ ਹੈ।
ਅੱਛਾ
ਹਾਂ, ਤੂੰ ਜਾ ਕੇ ਦੇਖ ਲਈ ਟਰੈਕਟਰ ਕੋਠੀ ਕੋਲੇ।
ਅੱਛਾ, ਵੀ ਸਰੀ ਹੈ ਜਮਾ ਕੰਮ ਹਨਾ।
9 ਮਾਡਲ ਹੈ ਉਹ, ਕੱਦੂ ਕੱਦੂ ਵੀ ਕਰਦੇ ਵਾਹਣ।
ਹਾਂ, ਕਿਉਂ ਆਈ ਸਮਾਈ ਚਾਹੀਦੀ ਆ ਸਾਰਾ। ਦੇਖੋ ਕਿੰਨਾ ਖੁਸ਼ ਪਰਿਵਾਰ ਆ, ਜੁਆਇੰਟ ਫੈਮਿਲੀ ਆ। ਇਹਨਾਂ ਤੋਂ ਆ ਦੇਖੋ ਇਹੋ ਜਿਹੇ ਸਾਨੂੰ ਵੀ ਅੰਕਲ ਐ ਮਤਲਬ ਵੀ ਵਾਧਾ ਕਰਦਾ ਕਿਵੇਂ ਤੁਹਾਡੇ ਵਰਗੇ ਖੁਸ਼ ਹੋ ਕੇ ਹਨਾ, ਕਿ ਤੁਹਾਡੇ ਬੱਚੇ ਆ ਅਸੀਂ ਹਨਾ, ਵੀ ਚਲੋ ਖੁਸ਼ ਹੋ ਕੇ ਵੀ।
ਪਰਮਾਤਮਾ ਵਾਧੇ ਕਰੇ, ਵਾਧਾ ਕਰੇ, ਬਿਲਕੁਲ ਨਹੀਂ ਆਪਾਂ ਇਹ ਕਰ ਤੁਰੇ ਫਿਰਦੇ
ਪਰਮਾਤਮਾ ਤੁਹਾਨੂੰ ਵੀ ਵਾਧਾ ਕਰੇ ਭਾਈ।
ਅੰਕਲ ਵਰਗੇ ਸਰਪੰਚ ਨੇ ਪਿੰਡ ਦੇ। ਵਧੀਆ ਲੱਗਿਆ ਵੀਰੋ ਮਿਲ ਕੇ।
ਤੁਹਾਨੂੰ ਵੀ ਵਾਧਾ ਕਰੇ ਭਾਈ।
ਹਾਂ, ਧੰਨਵਾਦ ਜੀ। ਜੇ ਤੁਸੀਂ ਇਹ ਟਰੈਕਟਰ ਖਰੀਦਣਾ ਤਾਂ ਭਰਾਵੋ WARRIACH TRACTORS ਨਾਲ ਸੰਪਰਕ ਕਰ ਲਓ। ਆਸਾਨ ਕਿਸ਼ਤਾਂ ਤੇ ਵੀ ਖਰੀਦ ਕੇ ਲਿਜਾ ਸਕਦੇ ਹੋ। ਇਹ ਟਰੈਕਟਰ ਵੀਰੋ ਤੁਹਾਡੇ ਨਾਮ ਕਰਵਾ ਕੇ ਦੇਵਾਂਗੇ। ਉਹ ਭਰਾ ਮੇਰੇ ਨਾਲ ਸੰਪਰਕ ਨਾ ਕਰਨ ਜਿਹੜੇ ਆਖਣਾ ਜੀ ਨਾਂ ਨਹੀਂ ਕਰਾ ਸਕਦੇ, ਉਹਨਾਂ ਨੂੰ ਟਰੈਕਟਰ ਕੋਈ ਵੀ ਟਰੈਕਟਰ ਨਹੀਂ ਮਿਲਦਾ WARRIACH TRACTORS। ਜਦੋਂ ਤੁਹਾਨੂੰ ਹਰ ਵੀਡੀਓ 'ਚ ਦੱਸ ਦਿੰਦੇ ਹਾਂ, ਅਸੀਂ ਨਾਂ ਕਰਾ ਕੇ ਟਰੈਕਟਰ ਦਿੰਨੇ ਆ। ਕਿਉਂ ਜੇ ਕਿਸੇ ਜਿਹੜਾ ਵੀਰ ਕਹਿੰਦਾ ਅਸੀਂ ਨਾਂ ਨਹੀਂ ਕਰਾਉਣਾ, ਉਹ ਸਾਡੇ ਨਾਲ ਸੰਪਰਕ ਨਾ ਹੀ ਕਰੇ। ਕੋਈ ਵੀ ਟਰੈਕਟਰ ਖਰੀਦਣਾਗਾ ਤੇ ਜੇ ਇਹ ਟਰੈਕਟਰ ਖਰੀਦਣਾ ਤੁਸੀਂ, ਐ ਮੰਨ ਲਓ ਇਹਦੇ ਉੱਤੇ 8 ਲੱਖ ਰੁਪਏ ਦਾ ਲੋਨ ਵੀ ਕਰਵਾ ਦਿਆਂਗੇ। 8 ਲੱਖ ਦਾ ਲੋਨ ਕਰਵਾ ਦਿਆਂਗੇ ਇਹ ਟਰੈਕਟਰ ਤੇ ਜੇ ਤੁਸੀਂ ਖਰੀਦਣਾਗਾ। ਜਮਾਂ ਨਵਾਂ ਨਕੋਰ ਟਰੈਕਟਰ ਆ। WARRIACH TRACTORS ਨਾਲ ਸੰਪਰਕ ਕਰੋ। 92026404 ਮੇਰਾ ਨੰਬਰ ਆ। ਨਾਲ ਇਧਰ ਵੱਡਾ ਭਰਾ ਸਾਡਾ ਬਲਜਿੰਦਰ ਸਿੰਘ ਲੰਮੂ ਖੜਾ ਗਾ। ਸਵਰਾਜ ਏਜੰਸੀ 'ਚ ਇਹ ਟਰੈਕਟਰ ਕੱਟਿਆ ਹੋਇਆ ਸੀ ਇਹਨਾਂ ਨੇ। ਇਹਨਾਂ ਨੇ ਬਾਈ ਵਰਗੇ ਨੇ ਨਵਾਂ ਟਰੈਕਟਰ ਲਿਆਗਾ। ਉਹ ਟਰੈਕਟਰ ਆ ਮੰਨ ਲਓ ਇਹ ਟਰੈਕਟਰ ਦੇ ਕੇ ਉਹ ਟਰੈਕਟਰ ਲਿਆਗਾ। ਹੋਰ ਇਹਦਾ ਵੇਚਣ ਦਾ ਕੋਈ ਕਾਰਨ ਨਹੀਂ। ਵਿੱਚ ਭਰਾ ਕਮੈਂਟ ਕਰੀ ਜਾਂਦਾ, ਕਹਿੰਦਾ ਵੇਚਿਆ ਕਿਉਂ ਵੇਚਿਆ? ਅੰਕਲ, ਤੁਸੀਂ ਨਵਾਂ ਲਿਆ ਤਾਂ ਹੀ ਵੇਚਿਆ, ਹੋਰ ਤਾਂ ਹੈ ਨਾ ਹੈ। ਹਾਂ, ਵਿੱਚ ਅਗਲਾ ਕਿਉਂ ਅੰਕਲ ਕਮੈਂਟ ਕਰ ਦਿੰਦੇ, ਅਗਲਾ ਕਹਿੰਦਾ ਆਹ ਕੋਲੀ ਕਾਪੀ ਆ, ਸਹੀ ਗੱਲ ਆ।
ਕਾਪੀ ਆ ਦੇਖ।
ਤਾਂ ਵਿੱਚ ਵੀ ਇਹਨਾਂ ਨੇ ਨਵਾਂ ਲੈ ਲਿਆ, ਅਗਲਾ ਕਹਿੰਦਾ 20 ਮਾਡਲ ਆ।
ਉਹਨੂੰ ਵੀ ਸੀਸਾ ਰੱਖਾਂਗੇ।
ਸਾਡਾ ਉਹ ਵੀ ਮੇਰੀ ਗੱਲ ਸੁਣ, 36 ਉਹ ਵੀ ਨਗਦ ਕੈਸ਼ ਹੈ।
ਉਹ ਵੀ 5 ਸਾਲ ਰੱਖਾਂਗੇ।
ਉਹ ਵੀ ਨਗਦੀ ਆ।
ਹਾਂ,
ਸੀਸਾ ਰੱਖਾਂਗੇ ਉਹਨੂੰ ਵੀ, ਸੀਸਾ ਵਾ ਨਵਾਂ ਚੇਂਜ ਕਰ ਟਾਇਰ ਟੂਰ ਤਾਂ ਪਾਉਂਦੇ ਨਹੀਂ, ਸੀਸਾ ਰੱਖਿਆ
ਅੱਛਾ।
ਪਰ ਉਹ ਦੂਜਾ
ਕਰਾਂਗੇ।
ਅੱਛਾ, ਵੀ 5-6 ਸਾਲ ਬਾਈ ਅੱਗੇ ਕਹਿੰਦੇ ਅਸੀਂ ਰੱਖਦੇ ਆ, ਉਦੋਂ ਬਾਅਦ ਟਰੈਕਟਰ ਹੀ ਚੇਂਜ ਕਰ ਦਿੰਨੇ ਆ ਵੀ।
ਟਰੈਕਟਰ ਹੈਗਾ ਬਾਈ ਉਹਦੇ ਪਾਸੇ। ਹਾਂ ਹਾਂ, ਨਾ ਉਹ ਹੋਰ ਹੈਗਾ ਤੋਰੇ ਫਿਰੇ ਦੂਜਾ, ਉਹ ਵੀ ਲੱਗਦੀ।
ਹੁਣ ਮੈਂ 9 ਮਾਡਲ 5 16 ਦਾ ਲਿਆ ਸੀ, ਉਹ ਵੀ ਨਗਦ ਕੈਸ਼ ਹੈ।
ਅੱਛਾ, 5-16 ਦੀ ਹੁਣ ਵਿਕ ਜੂਗਾ ਨਾ ਜੀ। ਇਹ ਕਿੰਨੇ ਦੇ ਲਿਆ ਸੀ, ਉਹਨੇ ਇਹਨਾਂ ਦੇ ਵਿਕਿਆ। ਕਿਉਂ ਮਿਹਨਤ ਆ, ਮਿਹਨਤ ਆ ਤੇ ਸਮਾਈ ਆ।
ਸਮਾਈ ਦਾ ਮੁੱਲ, ਸਮਾਈ ਦਾ ਮੁੱਲ ਮਿਲਦਾ, ਮਿਲਦਾ, ਮਿਲਦਾ ਹੀ ਮਿਲਦਾ, ਕੋਈ ਸ਼ੱਕ ਵਾਲੀ ਗੱਲ ਪਤਾ ਹੀ ਹੈ ਜੀ, ਹੁਣ ਆਪਾਂ ਨੂੰ ਪਤਾ ਹੀ ਆ।
ਹਾਂ, ਸਮਾਈ ਦਾ ਮੁੱਲ ਸਮਾਈ ਦਾ ਮੁੱਲ ਮਿਲਦਾ ਹੈ ਨਾ ਜੀ। ਹਾਂ, ਤੁਹਾਨੂੰ ਆ ਦੇਖ ਲਓ ਮਿਲ ਹੀ ਗਿਆ ਸਮਾਈ ਦਾ ਮੁੱਲ ਹਨਾ। ਜ਼ਰੂਰ ਇਹ ਚੀਜ਼ਾਂ ਸਾਂਭ ਕੇ ਚਲਾਇਆ ਕਰੋ, ਵੱਡੀਆਂ ਵੱਡੀਆਂ ਚੀਜ਼ਾਂ।
ਹਾਂ,
ਅੰਕਲ ਨੇ ਬਾਹਰ ਜਾਣਾ ਤਾਂ ਕਰਕੇ ਹੋ ਗਿਆ।
ਹਾਂ, ਸਹੀ ਗੱਲ ਹੈ। ਇਹਨਾਂ ਦੇ ਬੇਟਾ ਤੁਹਾਡੇ ਕਿਹੜੀ ਕੰਟਰੀ ਹੈ ਜੀ?
ਨਿਊਜ਼ੀਲੈਂਡ।
ਨਿਊਜ਼ੀਲੈਂਡ ਇਹਨਾਂ ਦਾ ਬੇਟਾ। ਉੱਦੇ ਅਸੀਂ ਪਹਿਲਾਂ ਮਿਲ ਕੇ ਗਏ ਤੇ ਸੌਦਾ ਕਰਕੇ ਗਏ ਆ। ਬਹੁਤ ਬਹੁਤ ਧੰਨਵਾਦ ਸਾਰੇ ਭਰਾਵਾਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਲੈ ਤਾਂ।